ਪਾਂਚ ਬਰਖ ਕੋ ਅਨਾਥ ਧਰੂ ਬਾਰ ਕਰ ਸਿਮਰਤ ਅਮਰ ਅਟਾਰੇ। ਇਥੋਂ ਤੱਕ ਨਾਮਦੇਵ ਨੇ ਕਿਹਾ, ਜਹਾਂ ਜਹਾਂ ਧਰੂ ਨਾਰਦ ਟੇਕੈ ਨੈਕ ਟਿਕਾਵੋ ਮੋਹੇ। ਪਰਮਾਤਮਾ, ਜਿਸ ਥਾਂ ਤੇ ਧਰੂ ਨੂੰ ਤੂੰ ਟਿਕਾ ਦਿੱਤਾ, ਨਾਮਦੇਵ ਦੀ ਬੇਨਤੀ, ਮੈਨੂੰ ਇਹ ਅਵਸਥਾ ਬਖਸ਼ ਦੇ। ਮਹਾਰਾਜ ਨੇ ਇਹਨਾਂ ਦੋ ਬੱਚਿਆਂ ਦਾ ਜ਼ਿਕਰ ਕੀਤਾ ਹੈ, ਭਗਤ ਨੇ, ਇਹਨਾਂ ਨੇ ਇਬਾਦਤ ਕੀਤੀ। ਮੈਂ ਇੱਕ ਉਦਾਹਰਨ ਸਿਰਫ ਦੇਣ ਲੱਗਾ, ਕਿਉਂਕਿ ਬੜੀ ਵਾਰੀ ਜ਼ਿਕਰ ਧਰੂ ਜੀ ਦਾ ਆਉਂਦਾ ਹੈ, ਪ੍ਰਹਿਲਾਦ ਜੀ ਦਾ ਆਉਂਦਾ ਹੈ, ਤੇ ਇਸ ਚੀਜ਼ ਨੂੰ ਭੁੱਲੋ ਨਾ ਸਿੱਖੋ। ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੀਏ ਤੇ ਧਿਆਨ ਨਾਲ ਪੜ੍ਹੀਏ, ਇਸ ਤਰ੍ਹਾਂ ਨਾ ਪੜ੍ਹੀਏ ਸਿਲੇਬਸ ਕਹੇ, ਇਸ ਤਰ੍ਹਾਂ ਪੜ੍ਹੀਏ ਮੈਂ ਇਹਨੂੰ ਪੜ੍ਹ ਕੇ ਅੰਦਰ ਨੂੰ ਪੜ੍ਹਨਾ ਹੈ, ਕਿਉਂਕਿ ਇਹਨੂੰ ਪੜ੍ਹਨ ਤੋਂ ਬਿਨਾਂ ਅੰਦਰ ਪੜ੍ਹਨਾ ਹੀ ਨਹੀਂ ਆਉਂਦਾ ਬੰਦੇ ਨੂੰ। ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਅਸੀਂ ਕਹਿੰਦੇ ਹਾਂ, ਮਨਾਉਂਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਥਮ ਪ੍ਰਕਾਸ਼ ਕੀਤਾ ਗੁਰਦੇਵ ਨੇ ਸ਼੍ਰੀ ਹਰਿਮੰਦਰ ਸਾਹਿਬ। ਪਰ ਗੁਰਮੁਖੋ, ਇੱਕ ਪ੍ਰਕਾਸ਼ ਬਾਹਰ ਦਾ ਹੈ, ਇੱਕ ਪ੍ਰਕਾਸ਼ ਅੰਦਰ ਦਾ ਹੈ। ਬਾਹਰ ਦੇ ਪ੍ਰਕਾਸ਼ ਨਾਲ ਹੀ ਅੰਦਰ ਦੇ ਪ੍ਰਕਾਸ਼ ਦੀ ਸਮਝ ਪੈਣੀ ਹੈ। ਇਹ ਨਹੀਂ ਕਿ ਅਸੀਂ ਨਾਸਤਿਕਤਾ ਬੁਲਾਈ ਜੀ ਨਹੀਂ, ਅੰਦਰ ਸਭ ਸਭ ਕੁਝ ਅੰਦਰ ਹੈ, ਪਰ ਬਾਹਰ ਨੂੰ ਅਸੀਂ ਇਗਨੋਰ ਨਹੀਂ ਕਰ ਸਕਾਂਗੇ। ਮੈਂ ਫਿਰ ਅਰਜ਼ ਕਰਾਂ, ਹੁਣ ਇਸ ਬੱਚੇ ਦਾ ਅੰਦਰ ਕੈਸਾ? ਮਾਂ ਦੀ ਜੇ ਮਾਂ ਆਪ ਜੁੜੀ ਹੈ, ਉਹਦੀ ਅਸੀਸ ਬੱਚੇ ਨੂੰ ਜ਼ਰੂਰ ਜੋੜੇਗੀ। ਮੈਂ ਤਾਂ ਗੁਰੂ ਅਰਜਨ ਦੇਵ ਜੀ ਦਾ ਉਹ ਸ਼ਬਦ ਜਿਹੜਾ ਅਕਸਰ ਸੱਜਣ ਜਨਮ ਦਿਨ ਤੇ ਪੜ੍ਹਦੇ ਆ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਕਿੱਡੀ ਵੱਡੀ ਮਾਂ ਦੀ ਅਸੀਸ ਹੈ। ਕਹਿੰਦੀ ਉਹ ਮੇਰੇ ਬੱਚਿਆ, ਮੇਰੇ ਪੁੱਤਰ, ਮਾਂ ਦੀ ਇਹੀ ਆਸੀਸ ਹੈ ਤੈਨੂੰ, ਅੱਖ ਝਮਕਣ ਜਿਤਨਾ ਸਮਾਂ ਤੈਨੂੰ ਵਾਹਿਗੁਰੂ ਜੀ ਦਾ, ਜਗਤ ਦੇ ਮਾਲਕ ਦਾ ਨਾਮ ਨਾ ਭੁੱਲੇ। ਪੁੱਤਰ ਚੇਤੇ ਕਰੇਗਾ ਤੇ ਪਿੱਤਰਾਂ ਦਾ ਭਲਾ ਹੋ ਜਾਏਗਾ। ਇਹ ਸ਼ਬਦ ਦੀ ਸ਼ੁਰੂਆਤ ਹੈ, ਜਿਸ ਸਿਮਰਤ ਸਭ ਕਿਲਵਿਖ ਨਾਸੈ ਪਿੱਤਰੀ ਹੋਏ ਉਧਾਰੋ। ਪੁੱਤਰ ਤੂੰ ਜਪੇਗਾ ਤੇ ਪਿੱਤਰ ਵੀ ਤਰ ਜਾਣਗੇ, ਤੇਰੇ ਬਜ਼ੁਰਗ ਵੀ ਤਰ ਜਾਣਗੇ। ਇਬਾਦਤ ਵਿੱਚ ਇੰਨੀ ਤਾਕਤ ਹੈ। ਜਿਸ ਸਿਮਰਤ ਸਭ ਕਿਲਵਿਖ ਨਾਸੈ ਪਿੱਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਦੀ ਜਾਪੋ ਜਾ ਕਾ ਅੰਤ ਨ ਪਾਰੋ। ਪੂਤਾ ਮਾਤਾ ਕੀ ਆਸੀਸ ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਅੱਗੇ ਹੈ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ, ਰੰਗ ਤਮਾਸ਼ਾ ਪੂਰਨ ਆਸ਼ਾ, ਕਬੈ ਨਾ ਵਿਆਪੈ ਚਿੰਤਾ। ਅੱਗੇ ਦੇਖੋ, ਮਾਂ ਕਿੱਡੀ ਵੱਡੀ ਦਾਤ ਮੰਗਦੀ ਪਈ ਪਰਮਾਤਮਾ ਤੇ ਅਸੀਸ ਵੀ ਦੇ ਰਹੀ। ਕਹਿੰਦੀ ਬੱਚਾ, ਤੇਰਾ ਮਨ ਭਵਰੇ ਵਰਗਾ ਹੋਵੇ, ਰੱਬ ਮਿਹਰ ਕਰੇ ਤੇਰਾ ਮਨ ਡੱਡੂ ਵਰਗਾ ਨਾ ਹੋ ਜਾਏ। ਅਗਲੀਆਂ ਤੁਕਾਂ ਨੇ, ਭਵਰ ਤੁਮਾਰਾ ਇਹ ਮਨ ਹੋਵੋ, ਹਰ ਚਰਨਾ ਹੋ ਕੌਲਾ। ਤੇਰਾ ਅੰਦਰ ਭਵਰੇ ਵਰਗਾ ਹੋਵੇ।
ਤੇ ਭਵਰਾ ਤੇ ਡੱਡੂ ਦੋਵੇਂ ਕਮਲ ਫੁੱਲ ਦੇ, ਭਵਰਾ ਦੂਰੋਂ ਹੁੰਦਾ ਹੈ, ਡੱਡੂ ਕੋਲ ਹੈ, ਪਰ ਸੱਚ ਇਹ ਵੀ ਡੱਡੂ ਚਿੱਕੜ ਖਾਈ ਜਾਂਦਾ। ਇੱਥੇ ਮਾਂ ਨੇ ਕਿਹਾ ਤੇਰਾ ਮਨ ਭਵਰਾ ਬਣੇ, ਗੁਣ ਗ੍ਰਾਹਕ ਬਣੇ। ਭਵਰ ਤੁਮਾਰਾ ਇਹ ਮਨ ਹੋਵੋ, ਹਰ ਚਰਨਾ ਹੋਵੋ ਕੌਲਾ। ਨਾਨਕ ਦਾਸ ਉਨ ਸੰਗ ਸੰਗ ਲਪਟਾਇਓ, ਜਿਉ ਬੂੰਦ ਹੈ ਚਾਤ੍ਰਿਕ ਮੌਲਾ। ਮੈਂ ਸਿਰਫ ਵਿਸ਼ੇ ਤੋਂ ਦੂਰ ਨਾ ਜਾ ਕੇ ਬਾਲ ਅਵਸਥਾ ਮੈਂ ਅਰਜ਼ ਕੀਤੀ। ਇੱਕ ਪੱਖ ਹੈ ਧਿਆਨ ਵਿਸਰ ਗਿਆ, ਬੰਦੇ ਦੀ ਜ਼ਿੰਦਗੀ ਗਈ। ਦੂਜਾ ਪੱਖ ਹੈ ਕਿ ਅੰਦਰ ਬੜਾ ਨਿਰਮਲ ਹੈ, ਜੋ ਕੁਝ ਅੰਦਰ ਟਿਕ ਗਿਆ, ਵਾਹਿਗੁਰੂ ਤਰਸ ਕਰੇ, ਚੰਗਾ ਬੀਜ ਬੀਜਿਆ ਗਿਆ ਤੇ ਰੁੱਖ ਬੁਢੇਪੇ ਤੱਕ ਛਾਂ ਦੇਵੇਗਾ। ਮੈਂ ਧਰੂ ਦਾ ਜ਼ਿਕਰ ਕਰ ਰਿਹਾ ਸੀ। ਰਾਜਾ ਉਤਾਨਪਾਦ ਹੈ ਤੇ ਦੋ ਇਸ ਦੀਆਂ ਰਾਣੀਆਂ ਨੇ, ਸੁਨੀਤੀ ਤੇ ਸੁਰੁਚੀ। ਜਿਹੜੀ ਸੁਨੀਤੀ ਸੁਨੀਤੀ ਹੈ ਇਹ ਧਰੂ ਦੀ ਮਾਂ ਹੈ, ਤੇ ਜਿਹੜੀ ਸੁਰੁਚੀ ਹੈ ਇਹਦੇ ਪੁੱਤਰ ਦਾ ਨਾਮ ਉੱਤਮ ਹੈ। ਰਾਜਾ ਉਤਾਨਪਾਦ ਅਸਲ 'ਚ ਇਸ ਸੁਰੁਚੀ ਰਾਣੀ ਨੂੰ, ਉੱਤਮ ਦੀ ਮਾਂ ਨੂੰ ਬਹੁਤ ਦਿਲੋਂ ਮੁਹੱਬਤ ਕਰਦਾ ਹੈ। ਧਰੂ ਦੀ ਮਾਂ ਨੂੰ ਇਸ ਤਰ੍ਹਾਂ ਨਹੀਂ। ਆਪਾਂ ਸਿਰਫ ਆਉਣਾ ਹੈ ਕਿ ਬਚਪਨ ਵਿੱਚ ਵੱਜੀ ਹੋਈ ਠੋਕਰ ਕਿੱਥੋਂ ਤੱਕ ਲੈ ਜਾਂਦੀ ਹੈ। ਤੇ ਇਹਦੇ ਵਿੱਚ ਤੁਸੀਂ ਦੇਖਿਓ ਕਿ ਇਸ ਵਿੱਚ ਮਾਂ ਦਾ ਕਿੱਡਾ ਵੱਡਾ ਰੋਲ ਹੈ। ਧਰੂ ਬਾਹਰੋਂ ਆਉਂਦਾ ਹੈ, ਆ ਕੇ ਉਤਾਨਪਾਦ ਦੀ ਗੋਦ ਵਿੱਚ ਬੈਠ ਜਾਂਦਾ ਹੈ। ਇੰਨੀ ਦੇਰ ਨੂੰ ਇਹਦੀ ਮਤਰਈ ਮਾਂ ਆਉਂਦੀ ਹੈ, ਉੱਤਮ ਦੀ ਮਾਂ ਸੁਰੁਚੀ ਆਉਂਦੀ ਹੈ। ਉਹ ਧਰੂ ਨੂੰ ਬਾਪ ਦੀ ਉਹਦੀ ਗੋਦ ਵਿੱਚ, ਰਾਜੇ ਦੀ ਗੋਦ 'ਚ ਬੈਠੇ ਹੋਏ ਨੂੰ ਬਾਹੋਂ ਪਕੜ ਕੇ ਬਾਹਰ ਕੱਢ ਦਿੰਦੀ ਹੈ ਤੇ ਗੱਲ ਕਹਿੰਦੀ, ਤੂੰ ਇਸ ਗੋਦ ਵਿੱਚ ਨਹੀਂ ਬੈਠ ਸਕਦਾ, ਇਸ ਗੋਦ ਵਿੱਚ ਸਿਰਫ ਉੱਤਮ ਬੈਠ ਸਕਦਾ ਹੈ। ਪੰਜ ਸਾਲ ਦਾ ਬੱਚਾ ਹੈ, ਉਹਨੂੰ ਪਤਾ ਮਾਂ ਮੇਰੀ ਕਹਿੰਦੀ ਹੈ ਤੇਰਾ ਪਿਓ ਹੈ। ਜਦੋਂ ਉਸ ਪੰਜ ਸਾਲ ਦੇ ਬੱਚੇ ਨੂੰ ਮਤਰਈ ਨੇ ਬਾਹਰ ਧੱਕਾ ਮਾਰਿਆ, ਭਾਈ ਗੁਰਦਾਸ ਸਾਹਿਬ ਜੀ ਦੀ ਪੌੜੀ ਹੈ, ਮੈਂ ਉਹ ਜਿਹੜੀ ਆਪ ਨੂੰ ਸੁਣਾਈ, ਸੱਚੀ ਮੁੱਚੀ ਬੱਚਾ ਨਿਮਾਣਾ ਜਿਹਾ ਹੋ ਗਿਆ। ਇੱਕ ਲਫ਼ਜ਼ ਸਾਡਾ ਵਰਤਦੇ ਸਨ ਡੱਡੋ ਲੀਕਾ, ਭਾਈ ਸਾਹਿਬ ਨੇ ਵਰਤੇ, ਉਹਦੀਆਂ ਅੱਖਾਂ 'ਚ ਪਾਣੀ ਆ ਗਿਆ, ਚਿਹਰਾ ਜਿਵੇਂ ਬੁੱਝ ਜਿਹਾ ਗਿਆ, ਕਦੀ ਪਿਓ ਵੱਲ ਦੇਖੇ ਕਦੀ ਮਾਂ ਵੱਲ ਦੇਖੇ ਵੀ ਮੇਰੇ ਨਾਲ ਹੋਇਆ ਕੀ। ਬੱਚਾ ਡੱਡੋ ਲੀਕਾ ਹੋ ਕੇ ਆਪਣੀ ਮਾਂ ਕੋਲ ਆਇਆ, ਉਹਨੇ ਦੋ ਸਵਾਲ ਕੀਤੇ ਆਪਣੀ ਮਾਂ ਨੂੰ। ਉਹ ਸਵਾਲ ਬੜੇ ਕਮਾਲ ਦੇ ਸਨ। ਕਹਿੰਦਾ ਪਹਿਲਾ ਸਵਾਲ ਇਹ ਸੀ, ਮੈਨੂੰ ਇੱਕ ਗੱਲ ਦੱਸ, ਤੂੰ ਇਸ ਥਾਂ ਤੇ, ਬੱਚੇ ਦੇ ਪ੍ਰਸ਼ਨ ਕੀ ਨੇ, ਤੂੰ ਰਾਣੀ ਹੈ ਕਿ ਗੋਲੀ ਹੈ?
ਉਹਨੇ ਕਿਹਾ, ਪੁੱਤ ਹੋਇਆ ਕੀ? ਦੇਖਿਓ, ਸਿਆਣੀ ਮਾਂ ਸੀ, ਉਹਨੂੰ ਪਤਾ ਸੀ, ਉਹ ਭਾਵਨਾ ਵਾਲੀ ਸੀ। ਉਹਨੇ ਕਿਹਾ, ਤੂੰ ਇਹ ਮੈਨੂੰ ਉੱਤਰ ਦਾ ਮੈਨੂੰ ਉੱਤਰ ਦੇ ਮੇਰੀ ਮਾਂ, ਮੈਨੂੰ ਜਨਮ ਦੇਣ ਵਾਲੀ ਏ, ਤੂੰ ਰਾਣੀ ਹੈ ਕਿ ਇਸ ਘਰ 'ਚ ਗੋਲੀ ਹੈ? ਉਹਨੇ ਕਿਹਾ, ਪੁੱਤਰ ਨਹੀਂ, ਮੈਂ ਰਾਣੀ ਹਾਂ। ਉਹਨੇ ਕਿਹਾ, ਅਗਲਾ ਸਵਾਲ ਹੈ ਮੇਰਾ, ਜਿਸ ਤਖਤ ਤੇ, ਜਿਸ ਗੱਦੀ ਤੇ ਮੇਰਾ ਬਾਪ ਮੇਰਾ ਬਾਪ ਬੈਠਾ ਹੈ, ਇਹ ਗੱਦੀ, ਇਹ ਤਖਤ ਮੈਨੂੰ ਕਿਵੇਂ ਮਿਲ ਸਕਦਾ? ਪੰਜ ਸਾਲ ਦੇ ਬੱਚੇ ਦਾ ਸਵਾਲ ਸੀ ਇਹ, ਜੋ ਗੁਰਮਤਿ ਦੇ ਮਹਾਨ ਵਿਆਖਿਆਕਾਰ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਨੇ ਲਿਖਿਆ। ਮੈਂ ਉਹਨੂੰ ਕੋਟ ਕਰ ਰਿਹਾ, ਹੋਰ ਕਿਸੇ ਨੂੰ ਨਹੀਂ। ਉਹ ਕਹਿੰਦਾ, ਮੈਨੂੰ ਦੱਸ ਇਹ ਰਾਜ ਭਾਗ ਕਿਵੇਂ ਮਿਲੇਗਾ? ਤੇ ਇਹਦੇ ਨਾਲ ਹੀ ਉਹਦਾ ਸਵਾਲ ਸੀ ਵੀ ਜਿਹੜੇ ਮੇਰੇ ਤੋਂ ਹੇਟ ਕਰਦੇ ਨੇ, ਮੈਨੂੰ ਨਫ਼ਰਤ ਕਰਦੇ ਨੇ, ਮਾਂ ਮੇਰੀ ਇਹ ਮੈਨੂੰ ਦੱਸ, ਇਹ ਨਫ਼ਰਤ ਕਰਨ ਵਾਲੇ ਮੇਰੇ ਕਦੀ ਮਿੱਤਰ ਬਣ ਸਕਦੇ ਆ? ਮਾਂ ਸਾਰੀ ਗੱਲ ਸਮਝ ਗਈ, ਉਹਨੂੰ ਸਮਝ ਪੈ ਗਈ। ਹੁਣ ਅਗਲੀ ਬੇਨਤੀ ਸੁਣਿਓ। ਉਹਨੇ ਦੱਸਤਾ, ਮੈਨੂੰ ਅੱਜ ਧੱਕਾ ਮਾਰਿਆ, ਮੈਨੂੰ ਅੱਜ ਗੋਦੀ ਚੋਂ ਦੂਜੀ ਮਾਂ ਨੇ ਬਾਹਰ ਕੱਢ ਦਿੱਤਾ। ਮੈਂ ਕਹਿੰਦਾ ਸ਼ਾਬਾਸ਼ ਉਸ ਮਾਂ ਦੇ ਸੁਨੀਤੀ ਦੇ। ਉਹਨੇ ਇੱਕੋ ਗੱਲ ਕਹੀ, ਕਹਿਣ ਲੱਗੀ, ਪੁੱਤਰ ਤੈਨੂੰ ਧੱਕੇ ਇਸ ਕਰਕੇ ਨਹੀਂ ਪਏ ਵੀ ਤੇਰੇ ਕਰਮ ਮਾੜੇ ਨੇ। ਚੇਤੇ ਰੱਖੀ, ਮੈਂ ਪ੍ਰੇਮਾ ਭਗਤੀ ਨਹੀਂ ਕੀਤੀ, ਜੇ ਮੈਂ ਭਗਤੀ ਕੀਤੀ ਹੁੰਦੀ ਤੈਨੂੰ ਧੱਕੇ ਕਿਉਂ ਪੈਂਦੇ? ਇਹ ਮੇਰੇ ਕਰਕੇ ਪਏ ਆ, ਤੇਰੇ ਕਰਕੇ ਨਹੀਂ। ਤੂੰ ਤਾਂ ਰਾਜੇ ਦਾ ਪੁੱਤਰ ਹੈ, ਤੂੰ ਰਾਜਕੁਮਾਰ ਹੈ, ਮੇਰੇ ਕਰਕੇ ਪਏ ਆ। ਉਹਨੇ ਫਿਰ ਪੁੱਤਰ ਦੇ ਮਨ 'ਚ ਈਰਖਾ ਦੀ ਬੀਜ ਨੂੰ ਮਿਟਾ ਕੇ ਰੱਖ ਦਿੱਤਾ। ਉਹਨੇ ਕਿਹਾ, ਪੁੱਤਰ ਇਹ ਰਾਜ ਦਾ ਬਾਪੂ ਦਾ ਕਹਿ ਰਿਹਾ, ਇੱਕ ਰਾਜ ਨਹੀਂ ਕਰੋੜਾਂ ਰਾਜ ਤੇਰੇ ਪੈਰਾਂ 'ਚ ਰੁਲਣਗੇ। ਇੱਕ ਕੰਮ ਕਰ, ਤੂੰ ਪਰਮਾਤਮਾ ਦੀ ਪ੍ਰੇਮਾ ਭਗਤੀ ਕਰ, ਇਹ ਰਾਜ ਤਾਂ ਤੇਰੇ ਪਿੱਛੇ ਪਿੱਛੇ ਤੁਰੇਗਾ। ਮੈਂ ਬੇਨਤੀ ਕਰਾਂ, ਉਸ ਬੱਚੇ ਦਾ ਅੰਦਰ ਮਾਂ ਨੇ ਕਿਹੜੇ ਪਾਸੇ ਮੋੜ ਦਿੱਤਾ? ਭਾਈ ਸਾਹਿਬ ਨੇ ਲਿਖਿਆ ਕਿ ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਦਿੱਤਾ। ਤੇ ਇਹਦੇ ਅਰਥਾਂ ਦੀ ਲੋੜ ਨਹੀਂ, ਸਾਡੀ ਆਮ ਸ਼ਬਦਾਵਲੀ ਹੈ ਪੰਜਾਬ ਦੀ। ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਦਿੱਤਾ, ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰਈ ਕੀਤਾ। ਡੱਡੋ ਲੀਕਾ ਮਾਂ ਪੁੱਛੇ, ਤੂੰ ਸਾਵਾਣੀ ਹੈ ਕਿ ਸੁਰੀਤਾ? ਡੱਡੋ ਲੀਕਾ ਹੋ ਗਿਆ। ਮਾਂ ਨੂੰ ਪੁੱਛਦਾ, ਤੂੰ ਸਾਵਾਣੀ ਹੈ ਕਿ ਸੁਰੀਤਾ? ਮਾਂ ਕਹਿੰਦੀ ਹੈ, ਸਾਵਾਣੀ ਖਾਂ ਜਨਮ ਦੀ, ਮੈਂ ਸਵਾਣੀ ਖਾਂ, ਸਾਵਾਣੀ ਖਾਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਮੇਰੇ ਬੱਚਿਆ, ਮੇਰੇ ਕੋਲ ਭਗਤੀ ਨਹੀਂ, ਮੇਰੇ ਕੋਲ ਸਿਮਰਨ ਨਹੀਂ। ਜੇ ਈਰਖਾਲੂ ਹੁੰਦੀ ਤੇ ਸੌਕਣ ਦੇ ਵਿਰੁੱਧ ਬੱਚੇ ਨੂੰ ਪੂਰਾ ਪੁਆਇਜ਼ਨ ਕਰ ਦਿੰਦੀ, ਪੁੱਤਰ ਤਗੜਾ ਹੋ, ਆਪਾਂ ਦੇਖਾਂਗੇ, ਇਹਨਾਂ ਨੂੰ ਮਾਰਾਂਗੇ, ਇੰਜ ਕਰਾਂਗੇ। ਉਹਨੇ ਕਿਹਾ, ਬੱਚੇ ਦਾ ਅੰਦਰ ਅੱਜ ਸੱਟ ਵੱਜੀ ਏ, ਇਸ ਸੱਟ ਵਿੱਚ ਜੇ ਮੈਂ ਮੋੜ ਦਿਆਂ ਸੰਤ ਵੀ ਬਣ ਸਕਦਾ ਹੈ, ਇਸ ਸੱਟ ਜੇ ਕਿਤੇ ਮੈਂ ਮੋੜ ਦਿਆਂ ਤੇ ਇਹ ਸਾਕਤ ਵੀ ਇਹ ਦੂਜੇ ਪਾਸੇ ਵੀ ਚੱਲ ਸਕਦਾ ਹੈ। ਮਾਈ ਨੇ ਕਿਹਾ, ਸਾਵਾਣੀ ਕਾ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਅੱਗੇ ਧਰੂ ਪੁੱਛਦਾ, ਕਿਸ ਉਦਮ ਤੇ ਰਾਜ ਮਿਲੇ?
ਸ਼ਤਰੂ ਤੇ ਸਭ ਹੋਵਨ ਮੀਤਾ, ਕਿਸ ਤਰੀਕੇ ਨਾਲ ਮਿਲੇ? ਅੱਗੇ ਫਿਰ ਮਾਂ ਕਹਿੰਦੀ ਏ, ਪਰਮੇਸ਼ਰ ਆਰਾਧੀਐ ਜਿੱਦੋਂ ਹੋਈਐ ਪਤਿਤ ਪੁਨੀਤਾ। ਬਾਹਰ ਚੱਲਿਆ ਕਰਨ ਤਪ, ਤੁਰ ਪਿਆ ਘਰੋਂ ਛੱਡ ਕੇ। ਮਨ ਬੈਰਾਗੀ ਹੋਏ ਅਤੀਤਾ, ਮਨ ਬੈਰਾਗ ਚ ਆ ਗਿਆ, ਨਿਰਲੇਪ ਹੋ ਗਿਆ। ਮਾਈ ਨੇ ਅੰਦਰੋਂ ਸਭ ਕੁਝ ਸਾਫ਼ ਕਰਕੇ ਰੱਖ ਦਿੱਤਾ। ਬਾਹਰ ਚੱਲਿਆ ਕਰਨ ਤਾਂ ਮਨ ਬੈਰਾਗੀ ਹੋਏ ਅਤੀਤਾ। ਨਾਰਦ ਮੁਨ ਉਪਦੇਸ਼ਿਆ ਨਾਮ ਨਿਧਾਨ ਅਮਿਓ ਰਸ ਪੀਤਾ। ਪਿੱਛੋਂ ਰਾਜੇ ਸੱਦਿਆ ਅਵਚਲ ਰਾਜ ਕਰੋ ਨਿਤ ਨੀਤਾ। ਮੈਂ ਸਿਰਫ ਇੱਕ ਉਦਾਹਰਨ ਲਈ ਹੈ ਜਿਹਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ 'ਚ ਹੈ, ਜਿਹਦਾ ਜ਼ਿਕਰ ਬੜੀ ਵਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਆਇਆ ਹੈ। ਤੇ ਇਹਨਾਂ ਚੀਜ਼ਾਂ ਨੂੰ ਐਵੇਂ ਨਫ਼ਰਤ ਦੀ ਨਿਗਾਹ ਨਾਲ ਨਾ ਦੇਖਿਆ ਕਰੀਏ। ਜੇ ਪ੍ਰਹਿਲਾਦ ਜੀ ਦਾ ਜ਼ਿਕਰ ਆਇਆ, ਕਿਉਂ ਨਹੀਂ ਸਤਿਕਾਰ ਨਾਲ ਕਹਿ ਰਹੇ? ਜੇ ਧਰੂ ਜੀ ਦਾ ਜ਼ਿਕਰ ਆਇਆ, ਜਿਹਨੂੰ ਮੱਥਾ ਟੇਕਣੇ ਆ, ਕਿਉਂਕਿ ਮੈਨੂੰ ਇੰਜ ਲੱਗਦਾ ਵੀ ਸਾਡੇ ਅੰਦਰ ਦੀ ਦਵੈਸ਼ ਜੋ ਗੁਰੂ ਅਰਜਨ ਦੇਵ ਬਾਣੀ ਚ ਲਿਖਿਆ ਗਿਆ, ਸਾਡੇ ਅੰਦਰ ਦੀ ਦਵੈਸ਼ ਨੂੰ ਬਰਦਾਸ਼ਤ ਨਹੀਂ ਕਰਦੀ, ਪਰ ਬਾਹਰ ਤੋਂ ਡਰਦੇ ਹੋਏ ਮਾਈਕਾਂ ਤੇ ਬੋਲਦੇ ਕੋਈ ਨਹੀਂ ਪ੍ਰਚਾਰਕ, ਡਰ ਲੱਗਦਾ ਅੰਦਰੋਂ, ਤਾਂ ਹੀ ਤਾਂ ਫਿਰ ਅੰਦਰੋਂ ਬੇਪਰਤੀਤੀ ਹੈ ਨਾ। ਇੱਥੇ ਦੇਖੋ, ਉੱਥੇ ਬੜਾ ਪਿਆਰਾ ਬਚਨ ਕਿਹਾ, ਪੁੱਤਰ ਚੱਲ ਪਿਆ। ਨਾਰਦ ਨੇ, ਇਹ ਨਾਰਦ ਚੁਗਲਖੋਰ ਨਹੀਂ, ਇੱਕ ਯਾਦ ਰੱਖੋ, ਇੱਕ ਗ੍ਰੰਥ ਹੈ ਨਾਰਦ ਭਗਤੀ ਸੂਤਰ, ਉਹ ਵੀ ਪੜ੍ਹਨ ਵਾਲਾ ਹੈ। ਖੈਰ, ਉੱਥੇ ਉਹਨੇ ਕਿਹਾ, ਪੁੱਤਰ ਕਿੱਥੇ ਚੱਲਿਆ? ਉਹਨੇ ਕਿਹਾ ਮੇਰੀ ਮਾਂ ਨੇ ਇਹ ਕਿਹਾ। ਉਹਨੇ ਉਪਦੇਸ਼ ਦਿੱਤਾ। ਜਦੋਂ ਪੁੱਤਰ ਤੁਰਿਆ, ਰਾਜਾ ਉਤਾਨਪਾਦ ਉੱਥੇ ਵੇਲੇ ਕਹਿੰਦਾ, ਓਏ ਸੱਦੋ, ਬੱਚਾ ਤੁਰਿਆ ਜਾ ਰਿਹਾ ਹੈ। ਤੇ ਰਾਜਾ ਕਹਿੰਦਾ, ਬੇਟਾ ਆ ਪਕੜ, ਤੂੰ ਰਾਜ ਕਰ, ਤੈਨੂੰ ਰਾਜ ਅੱਧਾ ਦਿੱਤਾ। ਉਹ ਮਾਂ ਵੱਲ ਦੇਖ ਕੇ ਕਹਿੰਦਾ, ਵਾਹ ਨੀ ਮਾਂ ਮੇਰੀਏ, ਅਜੇ ਕੁਝ ਵੀ ਨਹੀਂ ਕੀਤਾ, ਤੁਰਿਆ ਵਾਂ ਤੇ ਅੱਧਾ ਰਾਜ ਮੇਰੇ ਪੈਰਾਂ 'ਚ ਆ ਗਿਆ, ਤੇ ਮੈਂ ਫਿਰ ਇੱਧਰ ਕਿਉਂ ਜਾਵਾਂ, ਉੱਧਰ ਹੀ ਜਾਵਾਂਗਾ ਜਿਹਦੇ ਤੁਰਿਆਂ ਇੰਨਾ ਕੁਝ ਮਿਲ ਜਾਂਦਾ।
Associate sponsor Simco Hair Fixer Anne.
ਨਹੀਂ ਆਉਂਦਾ ਛੇਤੀ। ਹੁਣ ਕਈ ਵਾਰੀ ਇੰਨੇ ਭੈੜੇ ਫੁਰਨੇ ਪੈਦਾ ਕਰਦਾ ਹੈ, ਉਹਦੇ ਉੱਤੇ ਮੱਤ ਹੈ। ਕਿਉਂ ਕਿਹਾ ਦੁਰਮਤ? ਮੈਂ ਇੱਕ ਬੇਨਤੀ ਕਰਾਂ, ਅਸੀਂ ਰੋਜ਼ ਅਰਦਾਸ ਕਰਨੇ ਹਾਂ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਉੱਤੇ ਫਿਰ ਪਤਾ ਕੀ ਕਿਹਾ? ਮਤ ਪਤ ਦਾ ਰਾਖਾ ਆਪ ਵਾਹਿਗੁਰੂ। ਮਨ ਨੀਵਾਂ ਮੱਤ ਉੱਚੀ। ਉੱਚੀ ਮੱਤ ਹੋਵੇਗੀ ਤੇ ਮਨ 'ਚ ਮਾਨ ਨਹੀਂ ਪੈਦਾ ਹੋਵੇਗਾ। ਜੇ ਮਨ ਉੱਚਾ ਹੋ ਜਾਏਗਾ, ਮੱਤ ਨੀਵੀਂ ਹੋ ਜਾਏਗੀ। ਪਿਆਰਿਓ, ਉੱਚੀ ਮੱਤ ਜਿਹੜੀ ਏ ਉਹ ਪਰਮਾਰਥ ਵੱਲ ਜਾਂਦੀ ਹੈ, ਨੀਵੀਂ ਮੱਤ ਜਿਹੜੀ ਉਹ ਪਦਾਰਥ ਵੱਲ ਜਾਂਦੀ ਹੈ। ਉੱਚੀ ਮੱਤ ਜਿਹੜੀ ਉਹ ਲਿਵ ਵੱਲ ਲੈ ਕੇ ਜਾਂਦੀ ਏ ਤੇ ਨੀਵੀਂ ਮੱਤ ਜਿਹੜੀ ਉਹ ਧਾਤ ਵੱਲ ਲੈ ਕੇ ਜਾਂਦੀ ਏ, ਪਦਾਰਥਾਂ ਵੱਲ।
ਉੱਚੀ ਮੱਤ ਜਿਹੜੀ ਹੈ ਉਹ ਮਨ ਦੇ ਟਿਕਾ ਨੂੰ ਬਣਾਉਂਦੀ ਹੈ, ਤੇ ਨੀਵੀਂ ਮੱਤ ਜਦੋਂ ਹੋ ਜਾਂਦੀ ਪਿਆਰਿਓ, ਉਹ ਮਨ ਦਾ ਖਿੰਡਾ ਬਣਾਉਂਦੀ ਹੈ। ਹੁਣ ਇੱਥੇ ਸ਼ਬਦ ਵਰਤਿਆ ਕਿ ਮਨ ਨੀਵਾਂ ਮੱਤ ਉੱਚੀ। ਬੜੇ ਮੈਂ ਸਰਲ ਸ਼ਬਦਾਂ 'ਚ ਕਹਾਂਗਾ ਗੁਰਮੁਖੋ, ਉਕਤਾਇਓ ਨਾ, ਜੇ ਸਮਝ ਨਾ ਪਏ ਫਿਰ ਵੀ ਜ਼ੋਰ ਦਿਆ ਜਿਸ ਗੱਲ ਦਾ, ਬੜਾ ਬੇਰਸਾ ਜਿਹਾ ਲੱਗੇਗਾ। ਮੈਂ ਕੱਲ ਵੀ ਕਿਹਾ ਕਿ ਜਦੋਂ ਮਨ ਵੱਲ ਝਾਤੀ ਮਾਰਨ ਲੱਗ ਪਾਂਗੇ ਫਿਰ ਦੂਜੀਆਂ ਗੱਲਾਂ ਚੰਗੀਆਂ ਨਹੀਂ ਲੱਗਣੀਆਂ। ਇੱਥੇ ਹਜ਼ੂਰ ਨੇ ਕੀ ਕਿਹਾ, ਮਨ ਫੁਰਨੇ ਪੈਦਾ ਕਰਦਾ ਹੈ, ਤੇ ਮੱਤ ਜਾਂ ਬੁੱਧੀ ਕਹੋ, ਇਹਨੂੰ ਕਹਿੰਦੇ ਨਿਰੀਖਣ ਕਰਨ ਵਾਲੀ ਸ਼ਕਤੀ, ਜਿਹੜੀ ਪੜਚੋਲ ਕਰਦੀ ਏ, ਜਿਹੜੀ ਵੇਂਹਦੀ ਪਈ ਏ ਮਨ ਕੀ ਕਰ ਰਿਹਾ ਹੈ। ਜਦੋਂ ਮਨ ਖਿਆਲ ਪੈਦਾ ਕਰਦਾ ਹੈ ਤੇ ਬੁੱਧੀ ਉਹਦਾ ਨਿਰੀਖਣ ਕਰਦੀ ਹੈ, ਬੁੱਧੀ ਉਹਦੀ ਪੜਚੋਲ ਕਰਦੀ। ਤੇ ਜੇ ਬੁੱਧੀ ਹੋਵੇ ਚੰਗੀ, ਮੱਤ ਹੋਵੇ ਉੱਚੀ, ਨਿਰਮਲ ਹੋਵੇ, ਉਹਦੇ ਉੱਤੇ ਗੁਰੂ ਦੇ ਸ਼ਬਦ ਦੀ ਕਿਰਪਾ ਹੋਵੇ, ਉਹ ਮੱਤ ਜਿਹੜੀ ਹੈ ਗੰਦੇ ਤੋਂ ਗੰਦੇ ਮਨ ਦੇ ਫੁਰਨੇ ਨੂੰ ਕਰਮ ਰੂਪ ਵਿੱਚ ਬਾਹਰ ਆਉਣ ਹੀ ਨਹੀਂ ਦਿੰਦੀ, ਉਸੇ ਵੇਲੇ ਅੰਦਰ ਖਤਮ ਕਰ ਦੇਗੀ। ਇਸੇ ਕਰਕੇ ਗੁਰਬਾਣੀ ਵਿੱਚ ਜਿੱਥੇ ਨਾਮ ਮੰਗਿਆ, ਸਿਮਰਨ ਮੰਗਿਆ, ਪ੍ਰੀਤ ਮੰਗੀ, ਉੱਥੇ ਸਤਿਗੁਰਾਂ ਨੇ ਬਾਣੀ ਵਿੱਚ ਸੁਬੁੱਧੀ ਵਾਸਤੇ ਵੀ ਅਰਦਾਸਾਂ ਕੀਤੀਆਂ। ਸਾਮਤ ਦੇਹੋ ਦਿਆਲ ਪ੍ਰਭ ਜਿਤ ਤੁਬੈ ਅਰਾਧਾਂ। ਇਹ ਮਹਾਰਾਜ ਨੇ ਸ਼ਬਦ ਵਰਤਿਆ ਬਾਣੀ 'ਚ, ਸਾਨੂੰ ਸੁਮੱਤ ਦਿਓ। ਹੁਣ ਹੋਇਆ ਕੀ ਕਿ ਉਸ ਮਨ ਨੇ ਫੁਰਨਾ ਪੈਦਾ ਕੀਤਾ, ਬੁੱਧੀ ਨਿਗਰਾਨੀ ਕਰਦੀ ਏ, ਤੇ ਮਨ ਇੰਨਾ ਭੈੜਾ ਹੈ, ਇਹ ਇੰਦਰੀਆਂ ਵਿੱਚ ਪ੍ਰਵਿਰਤ ਕਈ ਵਾਰੀ ਗੰਦੇ ਤੋਂ ਗੰਦਾ, ਮਾੜੇ ਤੋਂ ਮਾੜਾ ਫੁਰਨਾ ਪੈਦਾ ਕਰਦਾ ਹੈ। ਤੇ ਜਦੋਂ ਮੱਤ ਨਿਰਮਲ ਅੱਗੋਂ ਚਪੇੜ ਮਾਰਦੀ, ਚੰਡ ਮਾਰਦੀ, ਚੱਲ ਪਿਛਾਂ, ਇਹ ਕਿਹੜੇ ਫੁਰਨੇ ਬਣਾਨਾ ਪਿਆ, ਤੂੰ ਤੇ ਗੁਰੂ ਕਾ ਸਿੱਖ ਹੈ, ਤੂੰ ਇਹ ਸ਼ਬਦ ਪੜ੍ਹਿਆ ਹੈ, ਤੇਰਾ ਬਾਬਾ ਨਾਨਕ ਮੁਰਸ਼ਿਦ ਹੈ, ਮੇਰੇ ਉੱਤੇ ਉਹਦਾ ਪਹਿਰਾ ਹੈ। ਪਿਆਰਿਓ, ਇੱਕੋ ਦਮ ਮੱਤ ਉਹਨੂੰ ਪਿੱਛੇ ਲੈ ਜਾਏਗੀ। ਜੇ ਮੱਤ ਮੈਲੀ ਹੋਵੇ, ਹਰ ਫੁਰਨੇ ਨੂੰ ਕਰਮ ਬਣਾਉਣ ਚ ਪ੍ਰੇਰਨਾ ਦੇਗੀ, ਇਹਨੂੰ ਅੱਗੇ ਤੋਰੇਗੀ। ਮੈਨੂੰ ਇਹ ਥੋੜਾ ਜਿਹਾ ਸਮਝਾਉਣ ਲਈ ਆਪਣੇ ਮਨ ਨੂੰ ਮੈਂ ਇੱਕ ਉਦਾਹਰਨ ਦੇਣਾ ਵਾਂ, ਸੌਖੀ ਸਮਝ ਪੈ ਜਾਏਗੀ। ਮਨ ਮੱਤ, ਮੈਂ ਇੱਕ ਵਾਰ ਅਰਜ਼ ਕੀਤੀ ਸੀ, ਮੰਨ ਲਓ ਆਪ ਕਿਸੇ ਦਫ਼ਤਰ ਵਿੱਚ, ਕਿਸੇ ਆਫਿਸ ਵਿੱਚ, ਇਹ ਇੱਥੋਂ ਦਾ ਜਿਹੜਾ ਸਿਸਟਮ ਹੈ ਜ਼ਿਆਦਾ, ਕੰਮ ਕਰਾਉਣ ਵਾਸਤੇ ਜਾਂਦੇ ਹੋ, ਫਾਈਲ ਥੱਲੇ ਜਿਹੜਾ ਕੰਮ ਕਰ ਰਿਹਾ ਕਲਰਕ ਉਹਨੇ ਤਿਆਰ ਕਰ ਦਿੱਤੀ, ਉਹਦੇ ਨਾਲ ਆਪ ਗੰਢ ਸੰਢ ਹੋ ਗਈ ਬੰਦੇ ਦੀ, ਕੰਮ ਗਲਤ ਕਰਾਉਣ ਜਾ ਰਿਹਾ। ਉਹਨੇ ਫਾਈਲ ਤਿਆਰ ਕਰ ਦਿੱਤੀ ਤੇ ਜੇ ਕਲਰਕ ਦਾ ਸੰਬੰਧ ਉੱਚੇ ਅਫਸਰ ਨਾਲ ਜਿਹਨੇ ਸਾਈਨ ਕਰਨਾ ਉਹ ਵੀ ਭ੍ਰਸ਼ਟ ਹੈ, ਦੋਨੋਂ ਮਿਲੇ ਹੋਏ ਆ, ਤੇ ਉਹ ਇੱਕੋ ਦਮ ਕਹੇਗਾ ਸਾਹਿਬ ਜੀ ਆ ਕਰੋ ਕਿਰਪਾ, ਲਾ ਕਰੋ ਫਾਈਲ ਉੱਤੇ ਸਾਈਨ ਕਰੋ। ਉਹ ਇਸ਼ਾਰੇ 'ਚ ਹੀ ਸਮਝ ਜਾਂਦਾ ਹੈ, ਉਹ ਸਾਈਨ ਕਰ ਦੇਗਾ, ਬਿਲਕੁਲ ਨਹੀਂ ਦੇਖਦਾ, ਉਹ ਪੇਜ ਕੱਢ ਕੇ ਰੱਖਦਾ ਜੀ ਇੱਥੇ ਕਰ ਦਿਓ, ਉਹ ਨਾਲ ਨਾਲ ਕਰੀ ਜਾਂਦਾ ਹੈ। ਪਰ ਪਿਆਰਿਓ, ਜੇ ਕਲਰਕ ਹੋਵੇ ਭ੍ਰਸ਼ਟ, ਤੇ ਉੱਪਰ ਵਾਲਾ ਆਫੀਸਰ ਹੋਵੇ ਇਮਾਨਦਾਰ, ਥੱਲੇ ਭਾਵੇਂ ਉਹ ਗੜਸੜ ਕਰ ਲਏ, ਜਦੋਂ ਫਾਈਲ ਲੈ ਕੇ ਜਾਏਗਾ ਉਹ ਕਹੇਗਾ ਵੀ ਇੱਥੇ ਰੱਖ ਜਾ, ਮੈਨੂੰ ਧਿਆਨ ਨਾਲ ਪੜਾਂਗਾ, ਵਾਚਾਂਗਾ, ਫਿਰ ਮੈਂ ਦੇਖਾਂਗਾ ਮੈਂ ਸਾਈਨ ਕਰਨੇ ਨੇ ਕਿ ਨਹੀਂ। ਜੇ ਮੰਨ ਲਓ ਥੱਲੇ ਵਾਲੇ ਨੇ ਬੇਈਮਾਨੀ ਕੀਤੀ ਹੋਵੇ, ਆਫੀਸਰ ਮੈਂ ਅਰਜ਼ ਕੀਤੀ ਸਾਈਨ ਕਰਨ ਵਾਲਾ ਇਮਾਨਦਾਰ ਹੋਵੇ, ਉਹ ਫਾਈਲ ਵਾਪਸ ਭੇਜ ਦੇਗਾ, ਕਹਿੰਦਾ ਖਬਰਦਾਰ ਤੂੰ ਮੇਰੇ ਤੋਂ ਗਲਤ ਕੰਮ ਕਰਾਨਾ। ਚੇਤੇ ਰੱਖਿਓ, ਮਨ ਫਾਈਲ ਤਿਆਰ ਕਰਦਾ ਹੈ, ਮਤ ਨੇ ਸਾਈਨ ਕਰਨਾ ਤੇ ਪ੍ਰੈਕਟੀਕਲ ਚੱਲਣਾ ਹੈ। ਜੇ ਮਤ ਮੈਲੀ ਹੋਵੇਗੀ ਤੇ ਮਨ ਦੇ ਹਰ ਫੁਰਨੇ ਦੇ ਉੱਤੇ ਘੁੱਗੀ ਮਾਰੀ ਜਾਏਗੀ, ਸਾਈਨ ਕਰੇਗੀ। ਜੇ ਮਤ ਗੁਰੂ ਦੀ ਦਿੱਤੀ ਹੋਈ ਨਿਰਮਲ ਹੋਵੇਗੀ ਤੇ ਮਨ ਜਿੰਨੇ ਮਰਜ਼ੀ ਪੇਪਰ ਤਿਆਰ ਕਰਦਾ ਫੁਰਨਿਆਂ ਦੇ, ਮਤ ਪਿਛਾਂ ਮੋੜੀ ਜਾਏਗੀ। ਮੈਂ ਤਾਂ ਇਸ ਥੋੜੀ ਜਿਹੀ ਬੇਨਤੀ ਕੀਤੀ, ਮਨ ਦਾ ਮਾਨ। ਸਤਿਗੁਰੂ ਕਹਿੰਦੇ ਦੁਰਮਤ ਚ ਫਸਿਆ ਵਾਂ ਵਾਹਿਗੁਰੂ, ਬੜਾ ਯਤਨ ਕਰਨਾ ਵਾਂ, ਪਰ ਅੰਦਰ ਫੁਰਨੇ ਮੈਨੂੰ ਤੰਗ ਕਰਦੇ ਨੇ। ਇਸ ਸੰਬੰਧੀ ਇੱਕ ਹੋਰ, ਜਿਵੇਂ ਸਾਡੀ ਬਾਡੀ ਬਚਪਨ ਤੋਂ ਜਵਾਨੀ ਬੁਢੇਪਾ, ਕੱਲ ਨੂੰ ਹੋਣਾ ਬਾਲ ਜਵਾਨੀ ਔਰ ਬਿਰਧ ਫੁਨ ਵਾਲਾ ਸ਼ਲੋਕ ਅੱਗੇ ਅੱਗੇ ਚੱਲਦੀ, ਇਸੇ ਤਰ੍ਹਾਂ ਸਾਡੀ ਬੁੱਧੀ ਵੀ ਵਿਕਾਸ ਕਰਦੀ ਹੈ। ਇਹਦੇ ਕਈ ਪੜਾਅ ਨੇ। ਅੱਜ ਜਦੋਂ ਸਤਿਗੁਰੂ ਦੇ ਇਸ ਬਚਨ ਨੂੰ ਮੈਂ ਵਿਚਾਰ ਰਿਹਾ ਸਾਂ ਘਰ, ਤੇ ਮਨ ਚ ਆਇਆ ਇੱਕ ਪਾਸੇ ਬੁੱਧੀ, ਮਹਾਰਾਜ ਕਹਿੰਦੇ ਪਾਇਓ ਬਾਲ ਬੁੱਧ ਸੁਖ ਰੇ, ਬਾਲ ਬੁੱਧੀ ਵੀ ਹੈ ਜਿੱਥੇ ਬਿਲਕੁਲ ਨਿਰਸ਼ਲਤਾ ਹੈ, ਨਿਰਵੈਲਤਾ ਹੈ, ਨਿਰਮਲਤਾ ਹੀ ਹੈ। ਘਰ 'ਚ ਰੋਟੀ ਕਿਵੇਂ ਚੱਲਦੀ ਕੋਈ ਪਰੇਸ਼ਾਨੀ ਨਹੀਂ, ਹੱਸਦਾ ਖੇਡਦਾ ਸੌਂਦਾ ਆਪਣੀ ਨੀਂਦ। ਕਿ ਮੈਂ ਅਸੀਂ ਭਰਮਣ ਸ਼ਬਦ ਨਹੀਂ ਵਰਤ ਰਹੇ, ਕਿਉਂਕਿ ਅੱਜ ਕੱਲ੍ਹ ਕਈ ਵਾਰੀ ਵਿਦਵਾਨ ਜਿਹੜੇ ਬਹੁਤ ਉੱਚੇ ਵਿਦਵਾਨ ਨੇ ਜੋ ਕਹਿੰਦੇ ਗੁਰੂ ਸਾਹਿਬ ਨੇ ਇੰਨਾ ਭਰਮਣ ਕੀਤਾ, ਉਹ ਗੁਰੂ ਸਾਹਿਬ ਭਰਮਣ ਕਰਨ ਨਹੀਂ ਆਏ, ਸਤਿਗੁਰੂ ਲੋਕਾਂ ਨੂੰ ਤਾਰਨ ਵਾਸਤੇ ਆਏ ਆ। ਗੁਰੂ ਸਾਹਿਬ ਸੈਲਾਨੀ ਬਣ ਕੇ ਸੈਰ ਕਰਨ ਨਹੀਂ ਗਏ। ਸੱਚ ਇਹ ਵੇ ਸਤਿਗੁਰੂ ਉੱਤਰ ਪੂਰਬ ਪੱਛਮ ਦੱਖਣ ਚਾਰੇ ਕੁੰਟ ਮੇਰੇ ਗੁਰੂ ਨਾਨਕ ਸਾਹਿਬ ਨੇ ਆਪਣੀ ਰਹਿਮਤ ਨਾਲ ਤਾਰ ਦਿੱਤੇ। ਤਾਂ ਹੀ ਤਾਂ ਭਾਈ ਸਾਹਿਬ ਜੀ ਨੇ ਲਿਖਿਆ ਹੈ ਕਿ ਬਾਬੇ ਤਾਰੇ ਚਾਰ ਤੱਕ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਢੋਵਾ, ਗੁਰਮੁਖ ਕਲ ਵਿੱਚ ਪ੍ਰਗਟ ਹੋਵਾ। ਕੱਲਾ ਇਹ ਨਹੀਂ ਪੰਜਾਬ ਦੀ ਧਰਤੀ, ਭਾਈ ਸਾਹਿਬ ਦੇ ਬਚਨ ਮੁਤਾਬਕ ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਮੀ ਦਿਸ ਆਈ, ਬਾਝੋ ਗੁਰੂ ਗੁਬਾਰ ਹੈ ਖੈ ਖੈ ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ ਉਦਾਸੀ ਦੀ ਰੀਤ ਚਲਾਈ। ਤੇ ਕੇਵਲ ਪੰਜਾਬ ਨਹੀਂ ਚੜਿਆ ਸੋਧਣ ਧਰਤ ਲੁਕਾਈ। ਗੁਰੂ ਨਾਨਕ ਸਾਹਿਬ ਪੂਰੀ ਧਰਤੀ ਨੂੰ ਪੂਰੇ ਸੰਸਾਰ ਦਾ ਉਧਾਰ ਕਰਨ ਵਾਸਤੇ ਗਏ। ਮਹਾਰਾਜ ਸੱਚੇ ਪਾਤਸ਼ਾਹ ਜੀ ਪਟਨੇ ਦੀ ਧਰਤੀ ਕਿਤੇ ਕਹੇ, ਜਿਹਨੂੰ ਆਪਾਂ ਅੱਜ ਪਟਨਾ ਸਾਹਿਬ ਕਹਿੰਦੇ ਹਾਂ, ਇਸ ਸ਼ਹਿਰ ਦਾ ਬਹੁਤ ਵੱਡਾ ਨਾਂ ਸੀ ਜੀ। ਇਸ ਨੂੰ ਪਾਟਲੀ ਪੁੱਤਰ ਵੀ ਕਹਿੰਦੇ ਸਨ। ਇਸ ਸ਼ਹਿਰ ਨੂੰ ਇਹ ਪੁਸ਼ਪਾ ਨਗਰ ਵੀ ਕਿਹਾ ਜਾਂਦਾ ਸੀ।
ਇਸ ਨੂੰ ਅੱਜ ਕੱਲ੍ਹ ਆਪਾਂ ਪਟਨਾ ਸਾਹਿਬ ਕਹਿੰਦੇ ਹਾਂ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਉੱਥੇ ਗਏ, ਸਿਰਫ ਸਾਖੀ ਮੈਂ ਤਾਂ ਲਈ ਹੈ ਕਿ ਨਾਮ ਉਹ ਰਤਨ ਹੈ, ਬਾਹਰ ਦੇ ਰਤਨ ਪਰਖਣ ਵਾਲਿਆਂ ਨੂੰ ਵੀ ਪਤਾ ਨਹੀਂ ਕਿ ਸਾਡੇ ਅੰਦਰ ਕੀਮਤੀ ਰਤਨ ਹੈ। ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਗਏ ਤੇ ਹਜ਼ੂਰ ਸੱਚੇ ਪਾਤਸ਼ਾਹ ਜੀ ਨਾਲ ਭਾਈ ਮਰਦਾਨਾ ਸਾਹਿਬ ਜੀ ਨੇ। ਉਹਨਾਂ ਕਿਹਾ, ਮਹਾਰਾਜ ਜੀ ਕਿ ਮੈਨੂੰ ਭੁੱਖ ਲੱਗੀ ਹੈ। ਸਤਿਗੁਰਾਂ ਦੇ ਇੱਕ ਕੀਮਤੀ ਲਾਲ ਸੀ। ਕੁਛ ਵਿਦਵਾਨ ਕਹਿੰਦੇ ਕੁਰੂਕਸ਼ੇਤਰ ਕਿਸੇ ਰਾਜੇ ਨੇ ਉਹ ਹਜ਼ੂਰ ਨੂੰ ਭੇਟ ਕੀਤਾ। ਕੋਈ ਸਾਖੀਕਾਰ ਕਹਿੰਦੇ ਨੇ ਹਜ਼ੂਰ ਨੇ ਮਿੱਟੀ ਵਿੱਚ ਆਪਣੇ ਚਰਨ ਲਾਏ ਤੇ ਉਹ ਕੀਮਤੀ ਲਾਲ ਜਿਹੜਾ ਸੀ ਉਹ ਮਿਲਿਆ। ਇਹ ਗੱਲ ਵੱਖਰੀ ਮਿਲਿਆ ਕਿੱਥੋਂ, ਪਰ ਸਤਿਗੁਰਾਂ ਨੇ ਉਹ ਕੀਮਤੀ ਲਾਲ ਭਾਈ ਮਰਦਾਨਾ ਜੀ ਨੂੰ ਦਿੱਤਾ। ਸਾਰੇ ਅਸੀਂ ਜਾਣਦੇ ਹਾਂ ਕਿ ਨਾਲ ਕਿਹਾ, ਇਸ ਲਾਲ ਨੂੰ ਵੇਚ ਕੇ ਤੂੰ ਆਪਣੀ ਉਦਰ ਪੂਰਤੀ ਵਾਸਤੇ ਭੋਜਨ ਦਾ, ਖਾਣੇ ਦਾ ਪ੍ਰਬੰਧ ਕਰ ਲੈ। ਪਰ ਭਾਈ ਸਾਹਿਬ ਨੇ ਕੁਝ ਦਿਨ ਪਹਿਲਾਂ ਹਜ਼ੂਰ ਨੂੰ ਇੱਕ ਬੇਨਤੀ ਕੀਤੀ ਸੀ, ਮਹਾਰਾਜ ਜੀ ਆਪ ਜੀ ਦੇ ਨਾਲ ਮੈਂ ਵਿਚਰਨਾ ਪਿਆ, ਕਈ ਥਾਵਾਂ ਐਸੀਆਂ ਨੇ ਕਿ ਸੰਗਤਾਂ ਆਪ ਜੀ ਨੂੰ ਅੱਗੇ ਨਹੀਂ ਜਾਣ ਦਿੰਦੀਆਂ, ਤੁਹਾਡੇ ਚਰਨਾਂ ਤੋਂ ਕੁਰਬਾਨ ਜਾਂਦੇ ਨੇ, ਜਦੋਂ ਤੁਰਨ ਲੱਗਦੇ ਹੋ ਬੈਰਾਗ ਕਰਦੇ ਨੇ।